ਗੁਰ ਸੇਵੀ ਐ ਅਹਨ ਸੁਸਹਿਜ ਸੁਪਾਈ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਹੋਵੈ ਸਿਫਤਖ ਸਮੰਦੀ ਨੂਰ ਅਰਸਾ ਗੁਰਸਾਹੁ ਉਦ੍ਰਿਠੇ ਸਚੀ ਬਾਤਿ ਸਹ ਮਲ ਜਨਮ ਜਨਮ ਲੀ ਸਜਣ ਸਚਾ ਪਾਤ ਸਾਹੁ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀ ਐ ਸਬਨਾ ਦਾ ਵੇਸਾਹੁ ਸਜਣ ਸਚਾ ਪਾਤ ਸਾਹੁ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀ ਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਮਹਲਾ ਪੰਜਵਾ ਮਰਤਕ ਕਉ ਪਾਇਓ ਤਨ ਸਾਸਾ ਬਿਸ਼ਰਤ ਆਨ ਮਿਲਾਇਆ ਪਸੂ ਪਰੇਤ ਮੁਗਦ ਪੈ ਸ੍ਰੋਤੇ ਹਰ ਨਾਮ ਮੁਖ ਗਾਇਆ ਮਿਰਤਕ ਕਾ ਪਾਇਓ ਤਨ ਸਾਸਾ ਵਿਛਰਤ ਆਨ ਮਿਲਾਇਆ ਪਸੂ ਪਰੇਤ ਮੁਗਧ ਭੇ ਸ੍ਰੋਤੇ ਹਰ ਨਾਮ ਮੁਖ ਗਾਇਆ ਪੂਰੇ की देख बढ़ाई ताकि कीमत कहन ना जाए रहा दुख सोग का टाहे ओ डेरा आनन्द मङ्गल विश्राम फल मिले अचिन्ता पूर होए हो काम ਇਹ ਹਾ ਸੁਖ ਆਗ ਮੁਖ ਊਜਲ ਮਿਟ ਗਏ ਆਵਣ ਜਾਣੇ ਨਿਰਪਾਪੇ ਹਿਰਦੈ ਨਾਮ ਵਸਿਆ ਆਪਨੇ ਸਤਗੁਰ ਕੈ ਮਨ ਭਾਣੇ ਊਠਤ ਬੈਠਤ ਹਰ ਗੁਣ ਗਾਵੈ ਦੁਖ ਦਰਦ ਭ੍ਰਮ ਭਾਗਾ कहो नानक ताके पूर करम्मा, जाका गुरुचरणी मन लागा, उठत बैठत हर गुण गावै दुख दर्द पागा, कह नानक ताके पूर करमा, जाका चरणी मन लागा, ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਪੰਜਵਾ ਮਿਰਤਕ ਕਾ ਪਾਇਓ ਤਨ ਸਾਸਾ ਵਿਸੁਰਤ ਆਨ ਮਿਲਾਇਆ ਪਸੂ ਪਰੇਤ ਮੁਗਧ ਭੇ ਸ੍ਰੋਤੇ ਹਰ ਨਾਮ ਮੁਖ ਗਾਇਆ